ਪੰਜਾਬ ਦੀ ਪੁਲਿਸ ਆ ਰਹੀ ਹੈ। ਪੰਜਾਬ ਦੀ ਪੁਲਿਸ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਸਬ ਦਫ਼ਤਰ ਵਿੱਚ ਪਹੁੰਚ ਕੇ ਕਾਗਜ਼ਾਤ ਅਤੇ ਤਮਾਮ ਤਰ੍ਹਾਂ ਦੀ ਗੱਲਬਾਤ ਕੀਤੀ ਜਾਏਗੀ। ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਪੰਜਾਬ ਦੀ ਪੁਲਿਸ ਦਾ ਆਉਣਾ ਕਿਸ ਗੱਲ ਵੱਲ ਸੰਕੇਤ ਕਰਦਾ ਹੈ? ਦਰਅਸਲ 328 ਪਾਵਨ ਸਰੂਪਾਂ ਦੇ ਸੰਦਰਭ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਦੀ ਪੁਲਿਸ ਦੇ ਦਰਮਿਆਨ ਬਨਾਮ ਦੀ ਸਥਿਤੀ ਬਰਕਰਾਰ ਸੀ। ਇੱਕ ਅਜਿਹਾ ਪੇਚ ਫਸਿਆ ਹੋਇਆ ਸੀ ਜਿਸ ਨੂੰ ਜਥੇਦਾਰ ਸਾਹਿਬ ਨੇ ਖੋਲ ਦਿੱਤਾ ਹੈ। ਜਥੇਦਾਰ ਸਾਹਿਬ ਕਹਿ ਰਹੇ ਸੀ ਕਿ ਠੀਕ ਹੈ, ਕੋਈ ਗੱਲ ਨਹੀਂ, ਕੋਆਪਰੇਟ ਕੀਤਾ ਜਾਏ। SGPC ਜੇ ਸਹਿਯੋਗ ਪੰਜਾਬ ਦੀ ਪੁਲਿਸ ਨੂੰ ਕਰੇਗੀ ਤਾਂ ਦਫ਼ਤਰ ਦੇ ਵਿੱਚ ਪੰਜਾਬ ਦੀ ਪੁਲਿਸ ਦੀ ਟੀਮ ਕੀ ਕੁਝ ਹਾਸਲ ਕਰਨਾ ਚਾਹੁੰਦੀ ਹੈ? ਇਹ ਬਹੁਤ ਵੱਡਾ ਸਵਾਲ ਹੈ। ਜਦੋਂ ਇੱਕ ਪਾਸੇ ਈਸ਼ਰ ਸਿੰਘ ਦੀ ਰਿਪੋਰਟ ਦਾ ਜ਼ਿਕਰ ਵਾਰ-ਵਾਰ ਹਰਜਿੰਦਰ ਸਿੰਘ ਧਾਮੀ ਕਰ ਰਹੇ ਨੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪੇਸ਼ੇ ਤੋਂ ਵਕੀਲ ਨੇ, ਕਾਨੂੰਨ ਦੀ ਚੰਗੀ ਵਾਕਫੀਅਤ ਰੱਖਦੇ ਆ, ਨੌਲੇਜ ਰੱਖਦੇ ਆ। ਇਸ ਵਿਚਾਲੇ ਉਹ ਕਹਿੰਦੇ ਆ ਕਿ ਈਸ਼ਰ ਸਿੰਘ ਦੀ ਰਿਪੋਰਟ ਮੁਤਾਬਕ ਬਣਦੀ ਕਾਰਵਾਈ ਪਹਿਲਾਂ ਤੋਂ ਅਸੀਂ ਕਰ ਚੁੱਕੇ ਹਾਂ। ਇੱਥੋਂ ਤੱਕ ਕਿ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਸੀ ਕਿ ਪੰਜਾਬ ਦੀ ਪੁਲਿਸ ਨੂੰ ਕੋਈ ਕੋਆਪਰੇਟ ਨਹੀਂ ਕੀਤਾ ਜਾਏਗਾ, ਪਰ ਇਸ ਵਿਚਾਲੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਪੰਜਾਬ ਦੀ ਪੁਲਿਸ ਦੀ ਐਂਟਰੀ ਹੋ ਰਹੀ ਹੈ। SIT ਰਿਕਾਰਡ ਲੈਣ ਦੇ ਲਈ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਪਹੁੰਚ ਚੁੱਕੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਪੁਲਿਸ ਦਾ ਸਹਿਯੋਗ ਕਰਨ ਮਗਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ SGPC ਦੇ ਦਫ਼ਤਰ ਦੇ ਵਿੱਚ ਪੰਜਾਬ ਪੁਲਿਸ ਦੀ ਟੀਮ ਪਹੁੰਚੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਸੰਬੰਧੀ SIT ਦਾ ਗਠਨ ਕੀਤਾ ਗਿਆ ਸੀ। SGPC ਦੇ ਦਫ਼ਤਰ ਦੇ ਅੰਦਰ ਅੱਜ ਪੰਜਾਬ ਪੁਲਿਸ ਦੀ ਐਂਟਰੀ ਹੋਈ ਹੈ। SIT record ਲੈਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਪਹੁੰਚ ਚੁੱਕੀ ਹੈ। ਜਿਸ ਤਰੀਕੇ ਦੇ ਨਾਲ ਪਰਮ ਜ਼ਿਆਦਾ ਜਾਣਕਾਰੀ ਦੀ ਸਾਂਝ ਜੋ ਹੈ ਅੰਮ੍ਰਿਤਸਰ ਤੋਂ ਪਾ ਰਹੇ ਨੇ, ਪਲ ਪਲ ਦੀ ਇਨਫੋਰਮੇਸ਼ਨ ਚੰਡੀਗੜ੍ਹ ਅਤੇ ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ ਦੇ ਰਹੇ ਨੇ। ਤਾਂ ਕਮਲ ਜ਼ਿਆਦਾ ਜਾਣਕਾਰੀ ਦੀ ਸਾਂਝ ਚੰਡੀਗੜ੍ਹ ਤੋਂ ਬਣ ਕੇ। ਕਮਲ, ਕੀ ਕੁਝ ਇਨਫੋਰਮੇਸ਼ਨ ਜਿਸ ਤਰੀਕੇ ਨਾਲ ਪਰਮ ਇਨਫੋਰਮੇਸ਼ਨ ਦੇ ਰਹੇ ਨੇ ਕਿ ਐਂਟਰੀ ਪੰਜਾਬ ਦੀ ਪੁਲਿਸ।
ਕੀ ਹਾਲ ਨੇ, ਠੀਕ ਹੋ?
ਬਹੁਤ ਵਧੀਆ।
ਆਈਡੀ ਥੱਲੇ ਕਰ ਲਓ ਯਾਰ, ਤੂੰ ਥੱਲੇ ਕਰ। ਭਾਈ, ਸਾਈਡ ਤੇ ਲਾਓ।
ਓ ਯਾਰ, ਕੀ ਕਰਦਾ ਵਾ ਯਾਰ ਤੂੰ? ਔਨ ਕਰ ਮੇਰੇ ਲੋਗੋ।
ਸਟੈਂਡ ਭਾਈ, ਇੱਧਰ ਕਰੋ ਸਾਈਡ ਤੇ। WhatsApp ਤੇ ਕਾਲ ਕਰ। ਥੱਲੇ ਕਰੋ ਮਾਈਕ।
ਇੱਕ ਮਿੰਟ, ਹਾਂਜੀ।
ਥੱਲੇ ਕਰ ਲਓ ਆਈਡੀਆ ਯਾਰ, ਕੀ ਬੜੀ ਚੱਕੀ ਕਰ ਲਓ ਯਾਰ ਮਾਈਕ ਨੀਵੇਂ ਕਰੋ ਯਾਰ, ਆਈਡੀ ਥੱਲੇ ਕਰ ਲਈ ਨਾ, ਥੱਲੇ ਕਰ ਲੈ। ਹਾਂਜੀ ਸਰ, ਤੁਸੀਂ ਸ਼ੁਰੂ ਕਰੋ ਸਰ ਤੁਸੀਂ।
ਹਾਂਜੀ, ਦੱਸੋ।
ਹਾਂਜੀ ਸਰ, ਅੱਜ ਤੁਸੀਂ ਆਏ ਹੋ ਇੱਥੇ, ਕੀ ਜਾਂਚ ਕੀਤੀ ਗਈ ਹੈ ਔਰ ਕੀ ਨਿਕਲਿਆ? ਥੱਲੇ ਕਰ ਲਓ ਯਾਰ।
ਅੱਜ ਅਸੀਂ ਕੋਈ ਜਾਂਚ ਲਈ ਨਹੀਂ ਆਏ। ਅੱਜ ਅਸੀਂ ਬੇਸਿਕਲੀ ਜਿਹੜੀ ਸਾਡੀ ਸਿੱਟ ਬਣੀ ਹੈ ਹਨਾ ਗੁਰੂ ਮਹਾਰਾਜ ਦੇ ਸਰੂਪਾਂ ਬਾਰੇ, ਉਹਦੇ ਸੰਬੰਧ 'ਚ ਅਸੀਂ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ, ਉਹਦੇ ਸੰਬੰਧ 'ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ, ਉਹ ਅਸੀਂ SGPC ਦੇ ਅਹੁਦੇਦਾਰਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮੁਹੱਈਆ ਕਰਾਇਆ ਜਾਵੇ।
ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ?
ਹਾਂਜੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਤੇ ਹੁਣ
ਸਰ, ਇਹ 'ਚ ਕੀ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ। ਬਸ ਇਹੀ ਸਾਡਾ ਮੇਨ ਹੈ ਉਦੇਸ਼ ਹੈ।
ਇੱਕ ਸਰ, ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਸਰੂਪਾਂ ਬਾਰੇ ਸਿੱਟ ਨੂੰ ਪਤਾ ਲੱਗ ਚੁੱਕਿਆ, ਉਹ ਸਪਸ਼ਟ ਕਰ ਦਿਓ ਸੱਚਾਈ ਕਿੰਨੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਗਲਤ ਹੈਗੀ ਆ ਕੋਈ ਐਵੇਂ ਉਹਨਾਂ ਸੈਲਫ ਰਿਪੋਰਟ ਆ, ਸਾਡੇ ਵੱਲੋਂ ਅਜੇ ਕੁਛ ਨਹੀਂ ਹੈ,
ਸਰ,
ਤੇ ਹੁਣ
ਅਸੀਂ ਲੱਗੇ ਹੋਏ ਹਾਂ।
ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਸਰ?
ਦੇਖੋ, ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕੱਟ ਕਹਿ ਨਹੀਂ ਸਕਦੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ। ਹੁਣ ਥੋੜ੍ਹਾ ਜਿਹਾ ਰਿਕਾਰਡ ਆ ਗਿਆ, ਪ੍ਰੋਪਰ ਆ ਗਿਆ, ਤਾਂ ਤੁਹਾਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊਗਾ।
ਹੁਣ ਤੇਜ਼ੀ ਕੀਤੀ ਜਾਏਗੀ ਜਾਂਚ ਦੇ ਵਿੱਚ ਜੇ?
ਹਾਂਜੀ, ਨਹੀਂ, ਤੇਜ਼ੀ ਤਾਂ ਪਹਿਲਾਂ ਹੀ ਆ, ਬਟ ਹੁਣ ਇਹ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਹਾਂ।
ਸਰ, ਸ਼ੁਰੂਆਤੀ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਰੂਪ ਗਾਇਬ ਹੋਏ ਨੇ?
ਦੇਖੋ, ਹਜੇ ਕੁਛ ਨਹੀਂ ਕਹਿ ਸਕਦੇ, ਠੀਕ ਆ, ਕਿਉਂਕਿ ਸਾਡੇ ਕੋਲ ਪਹਿਲਾਂ ਰਿਕਾਰਡ ਨਹੀਂ ਸੀਗਾ ਪ੍ਰੋਪਰ। ਹੁਣ ਜਦੋਂ SGPC ਵੱਲੋਂ ਰਿਕਾਰਡ ਮੁਹੱਈਆ ਕਰਾਇਆ ਜਾਊਗਾ ਤਾਂ ਅਸੀਂ ਤੁਹਾਨੂੰ ਉਸ ਤੋਂ ਅਕੋਰਡਿੰਗਲੀ ਉਹਦੇ ਬਾਰੇ ਪ੍ਰੋਪਰ ਦੱਸ ਪਾਵਾਂਗੇ।
ਸਰ, ਇਹਦੇ ਵਿੱਚ
ਸਰ, ਐਸਪੀ ਚੰਡੀਗੜ੍ਹ ਵੀ ਗਈ ਅੱਜ ਪੁਲਿਸ, ਪੰਜਾਬ ਪੁਲਿਸ ਗਈ ਇੱਥੇ ਵੀ। ਇਹ ਸਰ ਕੀ ਗੱਲਬਾਤ ਕੀ ਹੈ, ਕੀ ਰਿਪੋਰਟ, ਕੀ ਕੀ ਗੱਲਬਾਤ ਕੀ ਕੀਤੀ ਗਈ ਹੈ?
ਕਿੰਨੀ ਜਗ੍ਹਾ ਦਾ ਸਰ?
ਨਹੀਂ, ਗੱਲ ਇਹ ਸੀਗੀ ਵੀ ਕੱਲ੍ਹ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜ੍ਹਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚ ਹੀ, ਕਿਉਂਕਿ ਲਿਖਿਆ ਸੀ ਵੀ ਚੰਡੀਗੜ੍ਹ ਵੀ ਮੁਹੱਈਆ ਕਰਾਇਆ ਜਾਊਗਾ, ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ SGPC ਦਾ ਮੇਨ ਹੈ ਨਾ ਹੈੱਡਕੁਆਟਰ ਅੰਮ੍ਰਿਤਸਰ ਆ, ਇਹ ਮੁਕੱਦਮਾ ਵੀ ਅੰਮ੍ਰਿਤਸਰ ਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ ਸਿੱਟ ਆ ਅਸੀਂ ਵੀ ਅੰਮ੍ਰਿਤਸਰ ਹੀ ਆ ਗਏ। ਸੋ ਅਸੀਂ ਤਾਂ ਇਹੀ ਇਸ ਹਿਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ। ਹਾਂਜੀ,
ਠੀਕ ਹੈ ਜੀ,
ਸਰ, ਹੋਰ ਕਿੰਨੀ ਜਗ੍ਹਾ ਤੇ ਪੰਜਾਬ ਦੇ ਵਿੱਚ ਕਿੰਨੀ ਜਗ੍ਹਾ ਟੀਮਾਂ ਗਈਆਂ ਨੇ ਇਸ ਤਰ੍ਹਾਂ ਰਿਕਾਰਡ ਲੈਣ ਲਈ?
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜੀ?
ਨਹੀਂ ਨਹੀਂ, ਕੋਈ ਟੀਮਾਂ ਨਹੀਂ ਗਈਆਂ ਬੇਸ ਨਹੀਂ।
ਚੰਡੀਗੜ੍ਹ ਤੋਂ ਇਹੀ।
ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਹੀ ਗਏ ਹਾਂ, ਇੱਥੇ ਹੀ ਗਏ ਨੇ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵਾਂਗੇ।
ਠੀਕ ਹੈ ਜੀ,
ਹਾਂਜੀ
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜਿਹੜਾ ਸੀਏ ਤੇ ਆਰੋਪ ਲੱਗੇ ਜੀ?
ਹਾਂਜੀ, ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ, ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕੁਐਸਟ ਕਰੀ ਆ, ਠੀਕ ਹੈ ਨਾ। ਉਸ ਅਕੋਰਡਿੰਗਲੀ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ ਉਹ ਸਾਰਾ ਹੀ ਪ੍ਰੋਪਰ ਚੈੱਕ ਕੀਤਾ ਜਾਊਗਾ।
ਠੀਕ ਹੈ ਸਰ, ਠੀਕ ਹੈ, thank you.
ਸਰ, ਸੀਏ ਦੇ ਵਿੱਚ ਕਿੰਨੀ ਕੁ ਸ਼ਮੂਲੀਅਤ ਹੈਗੀ ਹੈ ਜੀ?
ਇੱਕ ਮਿੰਟ ਸਰ, ਚਲੋ ਇੱਕ ਮਿੰਟ ਯਾਰ, ਸਰ ਜਲਦੀ ਕਰ ਇੱਕ ਮਿੰਟ ਸਰ, ਹਿੰਦੀ, ਸਰ ਹਿੰਦੀ ਚ ਕਰ ਲੈਣਾ ਪਲੀਜ਼।
ਇਹ ਰਿਕਾਰਡ ਦੇ ਹਿਸਾਬ ਨਾਲ ਦੱਸਾਂਗੇ ਤੁਹਾਨੂੰ।
ਫੋਨ ਕਰ, ਫੋਨ ਦਫ਼ਤਰ ਫੋਨ।
ਤਾਂ ਪੰਜਾਬ ਪੁਲਿਸ ਤੋਂ ਜਗਤਪ੍ਰੀਤ ਸਿੰਘ ਮੀਡੀਆ ਨੂੰ ਬਰੀਫ ਕਰ ਰਹੇ ਸਨ, ਜਿਨ੍ਹਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਅਸੀਂ ਕਾਰਵਾਈ ਦੇ ਲਈ ਨਹੀਂ ਬਲਕਿ ਇਨਫੋਰਮੇਸ਼ਨ ਇਕੱਠੀ ਕਰਨ ਵਾਸਤੇ ਆਏ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ। ਬਹੁਤ ਵੱਡੀ ਗੱਲ ਜਗਤਪ੍ਰੀਤ ਕਹਿਣਾ ਚਾਹੁੰਦੇ ਸੀ ਕਿ ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਦੇ ਸਰੂਪ ਕਿੱਥੇ ਨੇ, ਜਦ ਕਿ SGPC ਤੇ ਸਾਬਕਾ ਜਥੇਦਾਰ, ਮੌਜੂਦਾ ਜਥੇਦਾਰ ਇਸ ਪੂਰੇ ਮਾਮਲੇ ਨੂੰ ਪੈਸਿਆਂ ਦੇ ਨਾਲ ਜੋੜ ਕੇ ਦੇਖਦੇ ਆ ਕਿ ਗੁਰੂ ਸਾਹਿਬ ਦੇ ਸਰੂਪਾਂ ਨਾਲ ਇਹ ਮਸਲਾ ਸਿੱਧੇ ਤੌਰ ਤੇ ਨਹੀਂ ਜੁੜਿਆ ਹੋਇਆ। ਪਰ ਦੂਜੇ ਪਾਸੇ ਜਗਤਪ੍ਰੀਤ ਸਿੰਘ ਪੰਜਾਬ ਪੁਲਿਸ ਦੇ ਅਫਸਰ ਇਸ ਮਾਮਲੇ ਦੇ ਮੀਡੀਆ ਬਰੀਫ ਕਰ ਰਹੇ ਸਨ। ਭਰਤ ਸ਼ਰਮਾ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਭਰਤ, ਕੀ ਕੁਝ ਜਗਤਪ੍ਰੀਤ ਕਹਿਣਾ ਚਾਹੁੰਦੇ ਸੀ? ਦੇਖੋ, ਪੰਜਾਬ ਦੀ ਪੁਲਿਸ ਆਈ ਹੈ, SGPC ਕੋਆਪਰੇਟ ਕਰੇ, ਇਹ ਬਹੁਤ ਸਮੇਂ ਤੋਂ ਚੱਲ ਰਿਹਾ ਹੈ, ਪਰ ਗੱਲ ਬਹੁਤ ਵੱਡੀ ਕੀਤੀ ਹੈ ਜਗਤਪ੍ਰੀਤ ਸਿੰਘ ਨੇ ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਦੇ ਸਰੂਪ ਕਿੱਥੇ ਨੇ, ਕਿੱਥੇ ਮਰਿਆਦਾ ਮੁਤਾਬਕ ਨੇ, ਇਹ ਬਹੁਤ ਵੱਡੀ ਚੀਜ਼ ਹੈ। ਪਰ ਦੂਜੇ ਪਾਸੇ ਕੰਟਰਾਡਿਕਟਰੀ SGPC, ਕੰਟਰਾਡਿਕਟਰੀ ਸਟੇਟਮੈਂਟਸ ਸਾਬਕਾ ਜਥੇਦਾਰ ਸਾਹਿਬ ਦੀਆਂ ਕਿ ਗੁਰੂ ਸਾਹਿਬ ਦੇ ਸਰੂਪਾਂ ਨਾਲ ਤਾਂ ਮਸਲਾ ਜੁੜਿਆ ਹੀ ਨਹੀਂ ਹੋਇਆ, ਇਹ ਤਾਂ ਪੈਸੇ ਨਾਲ ਜੁੜਿਆ ਹੋਇਆ ਹੈ।
ਬਿਲਕੁਲ ਕ੍ਰਿਸ਼ਨ, ਸਾਡੇ ਨਾਲ SIT ਚੀਫ ਜਗਨਪ੍ਰੀਤ ਸਿੰਘ ਵੀ ਸਾਡੇ ਨਾਲ ਨੇ।
ਇਨਵੈਸਟੀਗੇਸ਼ਨ ਕਿੱਥੇ ਖੜੀ ਅਸਲ ਦੇ ਵਿੱਚ?
ਸਰ, ਮਾਮਲਾ ਸਰ ਲਗਾਤਾਰ ਗਰਮਾਂਦਾ ਜਾ ਰਿਹਾ। ਅੱਜ SIT ਜਿਹੜੀ ਹੈ SGPC ਦਫ਼ਤਰ ਵੀ ਪੁੱਜੀ ਸੀਗੀ, ਚੰਡੀਗੜ੍ਹ ਵੀ ਪੁੱਜੀ। ਸਰ, ਕੀ ਕੁਛ ਅੰਦਰ ਗੱਲਬਾਤ ਹੋਈ ਆ? ਕੋਈ ਰਿਕਾਰਡ ਵੀ ਖੰਗਾਲੇ ਗਏ ਨੇ?
ਨਹੀਂ ਜੀ, ਰਿਕਾਰਡ ਖੰਗਾਲੇ ਨਹੀਂ, ਹਜੇ ਤਾਂ ਅਸੀਂ ਬੇਨਤੀ ਕੀਤੀ ਹੈ ਜੀ ਵੀ ਸਾਨੂੰ ਜੋ ਤਫਤੀਸ਼ ਦੇ ਅੱਗੇ ਵਧਣ ਚ ਰਿਕਾਰਡ ਅਸੀਂ ਆਪਣੀ ਇੱਕ ਲਿਸਟ ਪ੍ਰੋਵਾਈਡ ਕਰਤੀ ਵੀ ਆਹ ਸਾਨੂੰ ਰਿਕਾਰਡ ਦਿੱਤਾ ਜਾਵੇ। ਜਦੋਂ ਉਹ ਰਿਕਾਰਡ ਸਾਨੂੰ ਮਿਲ ਜੂਗਾ, ਉਸ ਅਕੋਰਡਿੰਗਲੀ ਫਿਰ ਅੱਗੇ ਤਫਤੀਸ਼ ਅਮਲ ਚ ਲਿਆਵਾਂਗੇ।
SGPC ਨੇ ਪਹਿਲਾਂ ਤਾਂ ਸਾਫ਼ ਹੀ ਕਹਿਤਾ ਕਿ ਅਸੀਂ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਕਰਨਾ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ। ਹੁਣ ਸਹਿਯੋਗ ਕੀਤੇ ਜਾ ਰਿਹਾ SGPC ਦੇ ਵੱਲੋਂ?
ਹਾਂਜੀ, ਅਕਾਲ ਤਖਤ ਸਾਹਿਬ ਜੋ ਜਥੇਦਾਰ ਜੀ ਦਾ ਹੁਕਮ ਆ ਉਹ ਸਾਰੇ ਮੰਨਦੇ ਨੇ, SGPC ਵਾਲੇ ਵੀ ਮੰਨਣਗੇ।
ਹੁਣ ਤੱਕ ਸਰ ਕੀ ਸਾਹਮਣੇ ਕੀ ਹੈ? ਕਿਉਂਕਿ 16 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, 2 ਗ੍ਰਿਫਤਾਰੀ ਵੀ ਹੋਈ ਹੈ।
ਨਹੀਂ, ਹਜੇ ਕੁਛ ਨਹੀਂ ਸਰ, ਹਜੇ ਹਾਂ ਹੋਈਆਂ ਨੇ, ਬਟ ਹਜੇ ਹੁਣ ਰਿਕਾਰਡ ਜੋ ਪ੍ਰੋਪਰ ਮਿਲ ਜੂਗਾ ਫਿਰ ਅਸੀਂ ਅੱਗੇ ਦੱਸਾਂਗੇ।
ਅੱਜ ਸਰ ਅੰਦਰ ਗਏ ਸੀ, ਅੰਦਰ ਕੀ ਗੱਲਬਾਤ ਹੋਈ, ਕੀਤਾ ਕੀ ਤੁਹਾਨੂੰ, ਕੀ ਕੀਤਾ ਕੀ ਗਿਆ ਅੰਦਰ?
ਨਹੀਂ, ਬਸ ਸਿਰਫ ਅਸੀਂ ਰਿਕਾਰਡ ਬਾਰੇ ਆਪਣੀ ਜੋ ਰਿਟਨ ਰਿਕੁਐਸਟ ਦਿੱਤੀ ਗਈ ਹੈ, ਦੱਸਿਆ ਵੀ ਆਹ ਰਿਕਾਰਡ ਸਾਨੂੰ ਚਾਹੀਦਾ, ਉਹ ਅਸੀਂ ਦੇ ਕੇ ਆਏ ਹਾਂ।
ਪਰ ਤਾਂ ਪੁੱਛਣ ਦੀ ਕੋਸ਼ਿਸ਼ ਕਰੋ ਜਗਤਪ੍ਰੀਤ ਸਿੰਘ ਨੂੰ ਕਿ
ਅੱਗੇ ਲੱਗਦਾ ਗ੍ਰਿਫਤਾਰੀਆਂ ਹੋਰ ਵੀ ਹੋ ਸਕਦੀਆਂ?
ਦੇਖੋ, ਪਹਿਲਾਂ ਇੱਕ ਵਾਰੀ ਰਿਕਾਰਡ ਆ ਜਾਂਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸ।
ਵਾਕਈ ਇਹ ਜੋ ਜਥੇਦਾਰ ਸਾਹਿਬ ਦੇ ਬਿਆਨ ਸੀ ਜਾਂ SGPC ਪ੍ਰਧਾਨ ਦੇ ਬਿਆਨ ਸੀ ਕਿ ਸਿੱਧੇ ਤੌਰ ਤੇ ਤਾਂ ਗੁਰੂ ਸਾਹਿਬ ਦੇ ਸਰੂਪਾਂ ਨਾਲ ਮਾਮਲਾ ਨਹੀਂ ਜੁੜਿਆ, SGPC ਦੇ ਪ੍ਰਧਾਨ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਨੇ।
ਬਿਲਕੁਲ, ਜਿਹੜੇ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ, ਉਹ ਕਹਿ ਰਹੇ ਨੇ ਕਿ ਕੋਈ ਚੋਰੀ ਨਹੀਂ ਹੋਏ, ਮਤਲਬ ਹੇਰਾ ਫੇਰੀ ਹੋਈ ਸੀਗੀ। ਕੀ ਕੁਝ ਕਹਿਣਾ?
ਦੇਖੋ, ਹਜੇ ਕੁਛ ਨਹੀਂ ਕਹਿ ਸਕਦੇ, ਇੱਕ ਵਾਰੀ ਰਿਕਾਰਡ ਆ ਜਾਏ ਫਿਰ ਹੀ ਦੱਸ ਸਕਦੇ ਆ।
ਨਹੀਂ, ਤੁਸੀਂ ਅਸਲ ਅੱਜ ਪੁੱਜੇ ਹੋ ਕਿਉਂਕਿ
ਨਹੀਂ, ਹਜੇ ਰਿਕਾਰਡ ਲੈਣ ਲਈ ਆਏ ਨਾ ਬ੍ਰਦਰ, ਰਿਕਾਰਡ ਲਵਾਂਗੇ ਫਿਰ।
ਰਿਕਾਰਡ ਮਿਲਿਆ? ਰਿਕਾਰਡ ਮਿਲਿਆ?
ਨਹੀਂ, ਅੱਜ ਇੱਕਦਮ ਨਹੀਂ, ਉਹਨਾਂ ਨੂੰ ਅਸੀਂ ਦੱਸਤਾ ਵੀ ਸਾਨੂੰ ਬੇਨਤੀ ਕੀਤੀ ਹੈ ਵੀ ਆਹ ਰਿਕਾਰਡ ਸਾਨੂੰ ਚਾਹੀਦਾ। ਜਦੋਂ ਰਿਕਾਰਡ ਆ ਗਿਆ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਜਿਸ ਤਰ੍ਹਾਂ ਮੇਰਾ ਇਹੀ ਸਵਾਲ ਸੀ ਕਿ ਅੱਜ ਤੁਸੀਂ SGPC ਦਫ਼ਤਰ ਪਹੁੰਚੇ ਹੋ, ਹਾਲਾਂਕਿ ਜਾਂਚ ਤਾਂ ਪਹਿਲਾਂ ਤੋਂ ਚੱਲ ਰਹੀ ਹੈ, ਪਰ ਪਹਿਲਾਂ ਰਿਕਾਰਡ ਦਾ ਇੱਕ ਬਹੁਤ ਵੱਡਾ ਸਵਾਲ ਸੀ।
ਸੋ ਬਿਲਕੁਲ ਕ੍ਰਿਸ਼ਨ, ਅਸੀਂ ਗੱਲਬਾਤ ਵੀ ਕੀਤੀ ਸੀਗੀ, ਪਰ ਲਗਾਤਾਰ ਜੋ ਜਗਤਪ੍ਰੀਤ ਸਿੰਘ ਜਿਹੜਾ ਇਹ ਕਹਿਣ ਕਿ ਅੱਜ ਵੈਸੀ ਗੱਲਬਾਤ ਜਿਹੜੀ ਹੈ ਕੀਤੀ ਗਈ ਸੀ।
ਅੱਜ SGPC ਦੇ ਅਧਿਕਾਰੀਆਂ ਦੇ ਨਾਲ ਕੀ ਗੱਲਬਾਤ ਹੋਈ?
ਅਸੀਂ ਉਹਨਾਂ ਤੋਂ ਰਿਕਾਰਡ ਬਾਰੇ ਹੀ, ਜੋ ਰਿਕਾਰਡ ਪਹਿਲਾਂ ਨਹੀਂ ਸੀ ਸਾਨੂੰ ਮਿਲਿਆ, ਜੋ ਕਿ ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਇੱਕ ਅਹਿਮ ਚਾਹੀਦਾ ਸਾਨੂੰ, ਅਸੀਂ ਉਹਦੇ ਰਿਗਾਰਡਿੰਗ ਇਹ ਬੇਨਤੀ ਕੀਤੀ ਹੈ। ਅਸੀਂ ਲਿਖਤੀ ਇਹਨਾਂ ਨੂੰ ਰਿਕੁਐਸਟ ਦੇ ਕੇ ਆਏ ਹਾਂ ਵੀ ਆਹ ਰਿਕਾਰਡ ਸਾਨੂੰ ਪ੍ਰੋਵਾਈਡ ਕਰਾਇਆ ਜਾਵੇ।
ਤਾਂ ਜਿਸ ਤਰ੍ਹਾਂ SGPC ਇਹ ਦਾਅਵਾ ਕਰਦੀ ਹੈ ਕਿ ਈਸ਼ਰ ਸਿੰਘ ਹੋਰਾਂ ਦੀ ਜਿਹੜੀ ਜਾਂਚ ਰਿਪੋਰਟ ਹੈ ਉਹ ਵੈਬਸਾਈਟ ਦੇ ਉੱਤੇ ਅਪਲੋਡ ਹੈ, ਕੀ ਉਹਦਾ ਵੀ ਹਵਾਲਾ ਜਿਹੜਾ ਲਿਆ ਜਾਏਗਾ?
ਹਾਂਜੀ, ਉਹ ਲਵਾਂਗੇ ਜੀ। ਚਲੋ ਵੈਬਸਾਈਟ ਤੇ ਇੱਕ ਹੋਰ ਹੈ, ਪਰ ਅਸਲ ਜੋ ਰਿਪੋਰਟ ਆ ਉਹ ਵੀ ਸਾਨੂੰ ਚਾਹੀਦੀ ਹੈ ਨਾ ਮੁਕੱਦਮੇ ਵਾਸਤੇ। ਸੋ ਅਸੀਂ ਉਹਦਾ ਵੀ ਜ਼ਿਕਰ ਕਰਿਆ।
ਯਾਨੀ ਕੁੱਲ ਮਿਲਾ ਕੇ ਅੱਜ ਤੁਹਾਡੇ ਵੱਲੋਂ ਜੋ ਜੋ ਦਸਤਾਵੇਜ਼ ਚਾਹੀਦੇ ਨੇ ਉਹ ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ ਕਿ ਪ੍ਰੋਵਾਈਡ ਕਰਵਾਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਸਰ, ਜਿਹੜੀਆਂ ਦੋ ਗ੍ਰਿਫਤਾਰੀਆਂ ਹੋਈਆਂ ਨੇ, ਉਸ ਤੋਂ ਇਲਾਵਾ ਕੋਈ ਹੋਰ ਗ੍ਰਿਫਤਾਰੀ ਜਾਂ ਇੱਕ 50 ਸਰੂਪ ਜਿਹੜੇ ਨੇ ਉਹ ਕਿਹਾ ਜਾ ਰਿਹਾ ਕਿ ਸਿੱਟ ਨੂੰ ਮਿਲੇ ਨੇ, ਉਹਦੇ 'ਚ ਕਿੰਨੀ ਕੁ ਸੱਚਾਈ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਹਜੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਹਾਂਜੀ ਹਾਂਜੀ।
ਤੇ ਆਉਣ ਵਾਲੇ ਦਿਨਾਂ ਤੋਂ ਵੀ ਸਰ ਤੁਹਾਡੇ ਵੱਲੋਂ ਲਗਾਤਾਰ SGPC ਆਇਆ ਜਾਵੇਗਾ, ਰਿਕਾਰਡ ਖੰਗਾਲੇ ਜਾਣਗੇ?
ਨਹੀਂ ਜੀ, ਦੇਖੋ ਅਸੀਂ ਇੱਥੇ ਆ ਕੇ ਕੋਈ ਰਿਕਾਰਡ ਨਹੀਂ ਖੰਗਾਲਣਾ, ਸਾਨੂੰ ਤਾਂ ਰਿਕਾਰਡ ਲੈਣਾ ਜੇ ਦਿੱਤਾ ਜਾਊਗਾ ਅਸੀਂ ਆਪਣੇ ਚੈੱਕ ਕਰ ਲਾਂਗੇ। ਇਹ ਗੁਰੂ ਮਹਾਰਾਜ ਬੜਾ ਉੱਚ ਸਥਾਨ ਆ, ਅਸੀਂ ਇੱਥੇ ਵਾਰ-ਵਾਰ ਇੱਥੇ ਰਿਕਾਰਡ ਖੰਗਾਲਣ ਤਾਂ ਨਹੀਂ ਆਉਣਾ, ਬਟ ਸਾਨੂੰ SGPC ਵੱਲੋਂ ਜੋ ਪ੍ਰੋਪਰ ਰਿਕਾਰਡ ਦਿੱਤਾ ਗਿਆ ਤਾਂ ਅਸੀਂ ਆਪਣੇ ਲੈਵਲ 'ਤੇ ਉਧਰ ਆਪਦੀ ਜਾਂਚ ਕਰਾਂਗੇ।
ਅੱਜ ਤੁਸੀਂ ਪਹਿਲੀ ਵਾਰ ਆਏ ਹੋ, ਕੀ ਰਿਸਪੌਂਸ ਸੀ SGPC ਦਾ, ਸਹਿਯੋਗ ਕਰਨ ਨੂੰ ਤਿਆਰ ਨੇ?
ਹਾਂ ਠੀਕ ਆ ਜੀ, ਉਹਨਾਂ ਨੇ ਕਹਿਤਾ ਵੀ ਸਾਨੂੰ ਤੁਸੀਂ ਰਿਟਰਨ ਦੇ ਦਿਓ, ਜ਼ਿਆਦਾ ਗੱਲ ਹੀ ਹੋਈ, ਉਹਨੇ ਕਿਹਾ ਰਿਟਰਨ ਦੇ ਦਿਓ ਜੋ ਜੋ ਚਾਹੀਦਾ, ਉਹ ਅਸੀਂ ਰਿਟਰਨ ਦੇ ਤਾ। ਹੁਣ ਅੱਗੇ ਉਹ ਰਿਕਾਰਡ ਕੀ ਦਿੰਦੇ ਨੇ ਉਸ ਦੇ ਹਿਸਾਬ ਨਾਲ ਹੀ ਫਿਰ ਅਗਲੇ ਦੇਖਾਂਗੇ ਅਗਲਾ।
Thank you sir.
Krishan, ਅੱਜ ਜੋ SIT chief ਜਿਹੜੇ ਸੀਗੇ ਜਗਤਪ੍ਰੀਤ ਸਿੰਘ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਪੁੱਜਿਆ, SGPC ਦਫ਼ਤਰ ਅੰਦਰ ਗਏ ਸੀਗੇ, ਪਰ ਵੱਡੀ ਗੱਲ ਦੱਸਦੀ ਹੈ ਕਿ ਹੁਣ SGPC ਵੱਲੋਂ ਵੀ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੱਲੋਂ ਜੋ ਗਠਿਤ ਕੀਤੀ ਗਈ SIT, ਉਸ ਦਾ ਵੀ ਜਿਹੜਾ ਉਹ ਸਹਿਯੋਗ ਕੀਤਾ ਗਿਆ। ਤੇ ਵੱਡੀ ਗੱਲ ਦੱਸਦੀ ਕਿ ਅੱਜ ਕਿਸੇ ਤਰ੍ਹਾਂ ਦਾ ਵੀ ਰਿਕਾਰਡ ਜਿਹੜੇ ਅੰਦਰ ਜਾ ਕੇ ਕਾਗਜ਼ਾਤ ਜਿਹੜੇ SIT ਵੱਲੋਂ ਉਹ ਨਹੀਂ ਖੰਗਾਲੇ ਗਏ। ਫਿਲਹਾਲ ਜੋ ਜੋ ਕੁਝ ਚਾਹੀਦਾ ਸੀਗਾ SIT ਨੂੰ, ਉਹ ਜ਼ਰੂਰ ਕਿਤੇ ਨਾ ਕਿਤੇ ਜੋ SGPC ਦੇ ਸਕੱਤਰੇਤ ਨੇ ਕੁਲਵੰਤ ਸਿੰਘ ਮੰਨਣ ਨੂੰ ਜਿਹੜਾ ਉਹ ਸੌਂਪ ਦਿੱਤਾ ਗਿਆ ਵਾ। ਤੇ ਵੱਡੀ ਗੱਲ ਦੱਸਦੀ ਹੈ ਕਿ ਹੁਣ SGPC ਵੱਲੋਂ ਜਿਹੜਾ ਪੂਰੀ ਤਰੀਕੇ ਨਾਲ ਜਿਹੜਾ ਉਹ ਸਹਿਯੋਗ ਕੀਤਾ ਜਾ ਰਿਹਾ, ਕਿਉਂਕਿ 328 ਪਾਵਨ ਸਰੂਪ ਮਾਮਲੇ ਦੇ ਵਿੱਚ ਜਿਹੜਾ SIT ਗਠਿਤ ਕੀਤੇ ਗਏ, ਉਹਨਾਂ ਹੁਣ ਤੱਕ 16 ਲੋਕਾਂ ਦੇ ਖਿਲਾਫ ਮਾਮਲਾ ਜਿਹੜਾ ਉਹ ਦਰਜ ਕਰ ਦਿੱਤਾ ਗਿਆ ਤੇ ਦੋ ਗ੍ਰਿਫਤਾਰੀਆਂ ਜਿਹੜੀਆਂ ਹੁਣ ਤੱਕ ਹੋ ਚੁੱਕੀ। ਐਸਐਸ ਕੋਹਲੀ ਇੱਕ ਵੱਡਾ ਨਾਮ ਸੀਗਾ, ਸਤਿੰਦਰ ਸਿੰਘ ਕੋਹਲੀ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ, ਕਿਉਂਕਿ ਉਸ ਵਕਤ ਉਹ ਸੀਏ ਸੀਗੇ, ਸਾਰਾ ਜਿਹੜਾ ਰਿਕਾਰਡ ਉਹੀ ਖੰਗਾਲਦੇ ਸੀਗੇ। ਦੂਜੇ ਪਾਸੇ ਕਿਤੇ ਨਾ ਕਿਤੇ ਇੱਕ ਹੋਰ ਕਵਲਦੀਪ ਸਿੰਘ ਜੋ ਦੱਸਿਆ ਜਾ ਰਿਹਾ ਨਾਮ, ਉਹਨਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ। ਤੇ ਪਰ ਲਗਾਤਾਰ ਹੁਣ ਮਾਮਲਾ ਉਹ ਗਰਮਾਂਦਾ ਜਾ ਰਿਹਾ, ਕਿਉਂਕਿ ਚੰਡੀਗੜ੍ਹ ਜੋ SB ਦਫ਼ਤਰ ਸੀਗਾ ਉੱਥੇ ਵੀ ਪੰਜਾਬ ਦੀ ਜਿਹੜੀ SIT ਗਠਿਤ ਹੈ ਉੱਥੇ ਗਈ ਸੀਗੀ, ਤੇ ਅੱਜ ਵੀ ਅੰਮ੍ਰਿਤਸਰ ਦਾ ਜੋ SGPC ਦਫ਼ਤਰ ਹੈ ਤੇਜਾ ਸਿੰਘ ਸਮੁੰਦਰੀ, ਉੱਥੇ ਜਿਹੜੀ ਐਸਬੀ ਟੀਮ ਜਿਹੜੇ ਚੀਫ ਹੈ SIT ਦੇ ਚੀਫ ਜਗਤਪ੍ਰੀਤ ਸਿੰਘ ਆਪਣੇ ਪੁਲਿਸ ਅਧਿਕਾਰੀ।
ਬਿਲਕੁਲ, ਅੰਮ੍ਰਿਤਸਰ ਤੋਂ ਜਿੱਥੇ ਭਾਰਤ ਜਾਣਕਾਰੀ ਦੇ ਰਹੇ ਸੀ, ਤਾਂ ਚੰਡੀਗੜ੍ਹ ਤੋਂ ਮੇਰੇ ਸਹਿਯੋਗੀ ਕਮਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਕਮਲ, ਦੇਖੋ, ਜਗਤਪ੍ਰੀਤ ਸਿੰਘ ਅਸੀਂ ਸੁਣ ਰਹੇ ਸੀ ਉਹਨਾਂ ਨੂੰ, ਪੰਜਾਬ ਪੁਲਿਸ ਦੇ ਅਫਸਰ ਨੇ ਇਸ ਗੱਲ ਦਾ ਜ਼ਿਕਰ ਕਰਦੇ ਸੀ ਕਿ ਠੀਕ ਹੈ, ਅਸੀਂ ਰਿਕਾਰਡ ਮੰਗਿਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਸਾਨੂੰ ਰਿਕਾਰਡ ਦੇ ਦਿੰਦੀ ਹੈ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਵਾਂਗੇ। ਪਰ ਕਮਲ, ਗੱਲਾਂ ਬਹੁਤ ਵੱਡੀਆਂ ਨੇ। ਦੇਖੋ, ਇੱਕ ਪੱਖ ਤਾਂ ਉਹ ਹੈ ਜੋ ਜਥੇਦਾਰ ਸਾਹਿਬ ਦਾ ਸੀ, ਇੱਕ ਪੱਖ ਉਹ ਹੈ ਜੋ SGPC ਪ੍ਰਧਾਨ ਦਾ ਸੀ ਕਿ ਡਾਇਰੈਕਟਲੀ ਇਹ ਗੁਰੂ ਸਾਹਿਬ ਦੇ ਸਰੂਪਾਂ ਨਾਲ ਤਾਂ ਮਸਲਾ ਜੁੜਿਆ ਨਹੀਂ ਹੋਇਆ, ਇਹ ਪੈਸਿਆਂ ਦੇ ਹੇਰਫੇਰ ਨੂੰ ਲੈ ਕੇ ਮਸਲਾ ਜੁੜਿਆ ਹੋਇਆ। ਦੂਜਾ ਪੱਖ, ਜਗਤਪ੍ਰੀਤ ਸਿੰਘ ਦੀ ਅੱਜ ਸਟੇਟਮੈਂਟ 'ਚ ਬਹੁਤ ਵੱਡੀ ਉਹ ਗੱਲ ਕਹਿ ਕੇ ਗਏ ਨੇ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਦੇ ਸਰੂਪ ਸਤਕਾਰ ਸਹਿਤ ਕਿੱਥੇ ਨੇ, ਕਿਸ ਨੂੰ ਦਿੱਤੇ ਗਏ, ਇਸ ਐਂਗਲ ਤੇ ਪੰਜਾਬ ਦੀ ਪੁਲਿਸ ਜਾਂਚ ਕਰ ਰਹੀ ਹੈ। FIR 295 ਏ, ਧਾਰਮਿਕ ਭਾਵਨਾਵਾਂ ਦੀ ਬੇਅਦਬੀ ਦਾ ਤੇ ਜ਼ਿਕਰ ਕਰਨਾ ਪਏਗਾ, ਧਾਰਮਿਕ ਭਾਵਨਾਵਾਂ ਭੜਕਾਉਣੀਆਂ। ਤਾਂ ਕਈ ਚੀਜ਼ਾਂ ਕਮਲ ਕੰਟਰਾਡਿਕਟਰੀ ਹੋ ਰਹੀਆਂ ਨੇ। FIR, situation, ਬਿਆਨ, ਕੋਈ ਚੀਜ਼ ਇੱਕ ਦੂਜੇ ਨਾਲ ਨਹੀਂ ਮਿਲ ਰਹੀ। ਕਿਸ ਤਰੀਕੇ ਨਾਲ ਅਸੀਂ ਦੇਖੀਏ ਇਸ ਪੂਰੇ ਸਿਨੈਰੀਓ ਨੂੰ?
ਬਿਲਕੁਲ ਕ੍ਰਿਸ਼ਨ, ਦੇਖੋ ਮਾਮਲਾ ਹੈਗਾ 328 ਪਾਵਨ ਸਰੂਪਾਂ ਦੀ ਜਾਂਚ ਪੜਤਾਲ ਦਾ, ਜਿਸ ਨੂੰ ਲੈ ਕੇ ਇਲਜ਼ਾਮ ਲੱਗਦੇ ਨੇ ਕਿ 328 ਪਾਵਨ ਸਰੂਪ ਨੇ ਜਿਹੜੇ ਉਹ ਗਾਇਬ ਹੋ ਚੁੱਕੇ ਨੇ। ਉੱਥੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਹੋਣ, ਚਾਹੇ ਕਹਿ ਸਕਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਵੀ ਇਸ ਚੀਜ਼ ਨੂੰ ਲੈ ਕੇ ਹਵਾਲਾ ਦਿੱਤਾ ਗਿਆ ਕਿ 328 ਪਾਵਨ ਸਰੂਪ ਗਾਇਬ ਨਹੀਂ ਹੋਏ, ਜਦਕਿ ਉਸ ਸਮੇਂ ਦੇ ਜਿਹੜੇ ਮੌਜੂਦਾ ਮੁਲਾਜ਼ਮ ਸੀਗੇ ਉਹਨਾਂ ਵੱਲੋਂ ਜਿਹੜੀ ਭੇਟਾ ਸੀਗੀ ਉਸ ਦੇ ਵਿੱਚ ਹੇਰਾਫੇਰੀ ਦੀ ਜਿਹੜੀ ਗੱਲ ਆ ਉਹ ਸਾਹਮਣੇ ਆਈ ਸੀ। ਹਾਲਾਂਕਿ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਪਰ ਉਸ ਤੋਂ ਬਾਅਦ ਲਗਾਤਾਰ ਜੋ ਸਿੱਖ ਸੰਗਤ ਹੈ, ਸਿੱਖ ਸਮੁਦਾਇ ਆ, ਉਹ ਮੰਗ ਕਰ ਰਿਹਾ ਸੀਗਾ ਕਿ 328 ਪਾਵਨ ਸਰੂਪਾਂ ਦੀ ਜਾਂਚ ਪੜਤਾਲ ਆ ਉਹ ਕੀਤੀ ਜਾਵੇ। SIT ਦਾ ਗਠਨ ਹੁੰਦਾ ਹੈ, SIT ਵੱਲੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ, ਜਾਂਚ ਪੜਤਾਲ ਸ਼ੁਰੂ ਹੁੰਦੀ ਹੈ, ਦੋ ਜਣਿਆਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣ, ਚਾਹੇ ਕਹਿ ਸਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਸਾਹਿਬਾਨ ਹੋਣ, ਉਹਨਾਂ ਵੱਲੋਂ ਇਸ ਚੀਜ਼ ਦਾ ਜ਼ਿਕਰ ਜਿਹੜਾ ਹਵਾਲਾ ਦਿੱਤਾ ਜਾਂਦਾ ਸੀਗਾ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮ ਦੇ ਵਿੱਚ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਹੋ ਰਹੀ ਹੈ, ਇਸ ਦਖਲਅੰਦਾਜ਼ੀ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇਕਰ SIT ਦੇ ਆਗੂ ਅੰਮ੍ਰਿਤਸਰ ਵਿਖੇ ਪੁੱਜਣਗੇ ਜਾਂ ਉੱਥੇ ਰਿਕਾਰਡ ਚੱਕਣ ਦੀ ਕੋਸ਼ਿਸ਼ ਕਰਨਗੇ ਤਾਂ ਉਹ ਰਿਕਾਰਡ ਉਹਨਾਂ ਨੂੰ ਨਹੀਂ ਦਿੱਤਾ ਜਾਏਗਾ। ਪਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਕਿ ਪੂਰੀ ਸਟੇਟਮੈਂਟ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਕਾਰਜਕਾਰੀ ਜਥੇਦਾਰ ਨੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਸਟੇਟਮੈਂਟ ਆਉਂਦੀ ਆ ਅਤੇ ਉਹਨਾਂ ਦੀ ਸਟੇਟਮੈਂਟ ਦੇ ਵਿੱਚ ਕੀ ਚੀਜ਼ਾਂ ਲਿਖੀਆਂ ਨੇ, ਉਹਨਾਂ ਵੱਲੋਂ ਲਿਖਿਆ ਜਾਂਦਾ ਕਿ ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕਹਿ ਸਕਦੇ ਆ SIT ਦੇ ਨਾਲ ਬਣਦਾ ਸਹਿਯੋਗ ਹੈ ਜਿਹੜਾ ਉਹ ਕਰਨ। ਹਾਲਾਂਕਿ ਉਹਨਾਂ ਨੇ ਅੱਗੇ ਵੀ ਲਿਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਤਾਂ ਬਰਦਾਸ਼ਤ ਕੀਤੀ ਜਾਏਗੀ, ਨਾ ਇਹ ਦਖਲਅੰਦਾਜ਼ੀ ਸਹਿਣ ਹੋਏਗੀ। ਪਰ ਨਾਲ ਇਹ ਚੀਜ਼ ਲਿਖੀ ਜਾਂਦੀ ਹੈ ਕਿ 5 ਸੈਕਟਰ ਚੰਡੀਗੜ੍ਹ ਸਬ ਆਫਿਸ ਹੈ, ਜਿੱਥੇ ਚੰਡੀਗੜ੍ਹ ਦੇ ਵਿੱਚ SGPC ਦਾ ਸਬ ਆਫਿਸ ਹੈ, ਉੱਥੋਂ ਜਾ ਕੇ ਜੋ ਹਰਜਿੰਦਰ ਸਿੰਘ ਧਾਮੀ ਹੋਰਾਂ ਤੋਂ ਜਾਣਕਾਰੀ ਆ ਉਹ ਲਈ ਜਾ ਸਕਦੀ ਹੈ। ਹਾਲਾਂਕਿ ਰਿਕਾਰਡ ਦੇਣ ਦੀ ਕੋਈ ਗੱਲ ਨਹੀਂ ਹੋਈ ਇਸ ਦੇ ਵਿੱਚ, ਸਿਰਫ ਤੇ ਸਿਰਫ ਜਾਣਕਾਰੀ ਦੇਣ ਦੀ ਗੱਲ ਹੋਈ ਆ। ਅਤੇ ਉਸ ਤੋਂ ਬਾਅਦ ਸੂਚਨਾ ਮਿਲਣੀ ਸ਼ੁਰੂ ਹੋਈ ਕਿ SIT ਦੀਆਂ ਟੀਮਾਂ ਜਿਹੜੀਆਂ ਅੱਜ ਵੱਖ-ਵੱਖ ਥਾਵਾਂ ਤੇ ਜਾ ਸਕਦੀਆਂ ਨੇ, ਇਹ ਸੈਕਟਰ 5 ਵਿਖੇ ਵੀ ਆ ਸਕਦੀਆਂ ਨੇ। ਇਹ ਤੁਹਾਨੂੰ ਕੋਠੀ ਦਿਖਾ ਦਿੰਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਸਬ ਆਫਿਸ ਹੈ ਜਿੱਥੇ ਇਹ ਚਰਚਾਵਾਂ ਸ਼ੁਰੂ ਹੋਈਆਂ ਸੀਗੀਆਂ। ਪਰ ਹੁਣ ਤੱਕ ਦੀ ਜੋ ਇਨਫੋਰਮੇਸ਼ਨ ਹੈ, ਜੋ ਮੁਲਾਜ਼ਮ ਵੀ ਇੱਥੇ ਕੰਮ ਕਰਦੇ ਨੇ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਹਜੇ ਤੱਕ ਕੋਈ ਵੀ ਜਾਣਕਾਰੀ ਜਿਹੜੀ ਉਹਨਾਂ ਤੱਕ ਨਹੀਂ ਪਹੁੰਚਾਈ ਗਈ ਕਿ ਇੱਥੇ ਕੋਈ SIT ਆ ਰਹੀ ਹੈ, ਜਾਂਚ ਪੜਤਾਲ ਵਾਸਤੇ ਆ ਰਹੀ ਹੈ। ਦੂਸਰੇ ਪਾਸੇ ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਇਸ ਸਮੇਂ ਇੱਥੇ ਨਹੀਂ ਗਏ, ਜਿਸ ਕਰਕੇ ਕਹਿ ਸਕਦੇ ਆ ਜੋ ਉਹ SIT ਦੀਆਂ ਜੇਕਰ ਟੀਮਾਂ ਆਉਂਦੀਆਂ ਨੇ ਤਾਂ ਸ਼ਾਇਦ ਉਹਨਾਂ ਨੂੰ ਰਿਕਾਰਡ ਨਾ ਦਿੱਤਾ ਜਾਵੇ। ਬਾਕੀ ਕੁਝ ਸਮਾਂ ਕਹਿ ਸਕਦੇ ਹੋਰ ਇੰਤਜ਼ਾਰ ਕਰਨਾ ਪਏਗਾ, ਉਸ ਤੋਂ ਬਾਅਦ ਸਥਿਤੀ ਹੈ ਜਿਹੜੀ ਉਹ ਸਪਸ਼ਟ ਹੋ ਜਾਏਗੀ ਕਿ SIT ਦੀ ਟੀਮ ਅੱਜ ਸੈਕਟਰ 5 ਵਿਖੇ ਪੁੱਜਦੀ ਹੈ ਜਾਂ ਕਹਿ ਸਕਦੇ ਆ ਜਿਸ ਤਰੀਕੇ ਅੰਮ੍ਰਿਤਸਰ SIT ਦੀ ਟੀਮ ਪੁੱਜੀ, ਉਸ ਵੱਲੋਂ ਵੀ ਇਹ ਕਿਹਾ ਗਿਆ ਕਿ ਸਾਨੂੰ ਸਿਰਫ ਤੇ ਸਿਰਫ ਰਿਕਾਰਡ ਦੀ ਜਿਹੜੀ ਜਾਣਕਾਰੀ ਚਾਹੀਦੀ ਹੈ, ਉਹ ਜਾਣਕਾਰੀ ਲੈਣ ਵਾਸਤੇ ਅਸੀਂ ਇੱਥੇ ਆਏ ਹਾਂ। ਪਰ ਦੂਸਰੇ ਪਾਸੇ 5 ਸੈਕਟਰ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀਗੀਆਂ, ਉਹ ਹਜੇ ਤੱਕ ਸਿਰਫ ਕਹਿ ਸਕਦੇ ਚਰਚਾਵਾਂ ਨੇ, ਕਿਉਂਕਿ SIT ਹਜੇ ਤੱਕ ਇੱਥੇ ਪੁੱਜੀ ਨਹੀਂ।
ਤਾਂ ਬਿਲਕੁਲ ਬਿਲਕੁਲ ਕਮਲ, ਬਹੁਤ ਵੱਡੀਆਂ ਚੀਜ਼ਾਂ ਨੇ, ਪਰ ਕਮਲ, ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇੱਕ ਸਭ ਤੋਂ ਵੱਡਾ ਜਿਹੜਾ ਅਪਡੇਟ ਇੰਪੋਰਟੈਂਟ ਇਹ ਹੈ ਕਿ ਦੇਖੋ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦੂਜੇ ਪਾਸੇ ਉਹ ਬਿਆਨਾਤ ਨੇ ਜਾਂ ਉਹ ਇਸ ਇਸ਼ੂ ਤੇ ਚਰਚਾਵਾਂ ਨੇ ਜਿਹੜੀਆਂ ਚਰਚਾਵਾਂ ਨੂੰ ਲੈ ਕੇ ਅੱਜ ਬਹੁਤ ਵੱਡੀ ਗੱਲ ਹੋ ਰਹੀ ਹੈ। ਤਾਂ ਕਮਲ, ਸਭ ਤੋਂ ਵੱਡੀ ਗੱਲ ਇਹ ਬਣਦੀ ਹੈ ਕਿ ਆਖਰਕਾਰ ਇਹ ਜੋ ਸਿਚੁਏਸ਼ਨ ਬਣੀ ਹੈ, ਇਸ ਦਾ ਪੂਰਨ ਤੌਰ ਤੇ ਹੱਲ ਕੀ? ਦੇਖੋ, ਦੋ ਐਂਗਲ ਬੜੇ ਇੰਪੋਰਟੈਂਟ ਨੇ। ਇੱਕ ਹੈ ਕਿ ਪੈਸੇ ਨਾਲ ਜੁੜਿਆ ਹੋਇਆ ਹੈ, ਪੰਜਾਬ ਪੁਲਿਸ ਕਹਿ ਰਹੀ ਹੈ ਕਿ ਗੁਰੂ ਸਾਹਿਬ ਦੇ ਸਰੂਪਾਂ ਨਾਲ ਮਾਮਲਾ ਜੁੜਿਆ ਹੋਇਆ ਹੈ। ਕੌਣ ਸੱਚਾ ਕੌਣ ਸੱਚਾ ਨਹੀਂ, ਉਹ ਰਿਕਾਰਡ ਤੇ ਹੁਣ ਡਿਪੈਂਡ ਕਰੇਗਾ। ਪਰ ਐਕਚੁਅਲ ਦੇ ਵਿੱਚ ਜੇ ਅਸੀਂ ਦੇਖੀਏ, FIR ਦਾ ਜੋ ਸੈਕਸ਼ਨ ਹੈ 295A, ਮਤਲਬ ਉਸ ਚੀਜ਼ ਦਾ ਮਤਲਬ ਹੈ ਕਿ ਧਾਰਮਿਕ ਭਾਵਨਾਵਾਂ ਭੜਕਾਉਣੀਆਂ ਇੰਟੈਂਸ਼ਨਲੀ। ਪਰ ਕਿਸ ਤਰੀਕੇ ਨਾਲ ਸਿਚੁਏਸ਼ਨ ਨੂੰ ਸਮਝੀਏ ਜਿੱਥੇ ਹਾਲੇ ਤੱਕ ਇਹ ਕਲੀਅਰ ਨਹੀਂ ਹੋ ਪਾਇਆ ਕਿ ਗੁਰੂ ਸਾਹਿਬ ਦੇ ਸਰੂਪ ਕਿੱਥੇ ਹਨ, ਵਾਕਈ ਉਹਨਾਂ ਨਾਲ ਮਾਮਲਾ ਜੁੜਿਆ ਹੋਇਆ ਹੈ ਜਾਂ ਇਹ ਮਾਮਲਾ ਉਹਨਾਂ ਨਾਲ ਨਹੀਂ ਜੁੜਿਆ ਹੋਇਆ। ਪਰ ਜਿਹੜੇ ਸੈਕਸ਼ਨਸ ਲੱਗੇ ਨੇ, ਦੇਖੋ, ਉਹ ਤਾਂ ਇੱਕ ਡੀਏ ਲੀਗਲ ਓਪੀਨੀਅਨ ਲੈ ਕੇ ਸਾਰਾ ਕੁਝ ਹੁੰਦਾ ਹੋਏਗਾ। ਤਾਂ ਬਿਲਕੁਲ ਤਮਾਮ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਪੰਜਾਬ ਦੀ ਪੁਲਿਸ SIT ਦਫ਼ਤਰ ਪਹੁੰਚੀ, ਜਿੱਥੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ SGPC ਦੇ ਦਫ਼ਤਰ ਦੇ ਵਿੱਚ ਪਹੁੰਚੀ ਹੈ। ਤਾਂ ਇਹ ਗੱਲਾਂ ਬਹੁਤ ਵੱਡੀਆਂ ਹਨ ਕਿ ਮਾਮਲਾ ਹੈ ਕੀ, ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਆਖਿਰਕਾਰ ਪੰਜਾਬ ਪੁਲਿਸ ਕਿਸ ਥਿਉਰੀ ਤੇ ਕੰਮ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਅੱਜ ਸੀਨੀਅਰ ਪੁਲਿਸ ਅਫਸਰ ਮੌਕੇ ਤੇ ਪਹੁੰਚੇ, SGPC ਦੇ ਦਫ਼ਤਰ ਆ ਕੇ ਇਹ ਗੱਲ ਜੋ ਹੈ ਉਹ ਕਰਨੀ ਚਾਹੁੰਦੇ ਸੀ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਹੁਣ ਸੁਲਝੇਗਾ, ਕਿਉਂਕਿ ਇਹ ਤਫਤੀਸ਼ ਕੀ ਕੁਝ ਕਹਿਣਾ ਚਾਹੁੰਦੀ ਹੈ। ਤਫਤੀਸ਼ ਕਹਿ ਰਹੀ ਹੈ ਕਿ ਗੁਰੂ ਸਾਹਿਬ ਦੇ
ਦੀ ਸਿੱਟ ਬਣੀ। ਅੱਜ ਅਸੀਂ ਕੋਈ ਜਾਂਚ ਲਈ ਨਹੀਂ ਆਏ। ਅੱਜ ਅਸੀਂ ਬੇਸਿਕਲੀ ਜਿਹੜੀ ਸਾਡੀ ਸਿੱਟ ਬਣੀ ਹੈ ਹਨਾ ਗੁਰੂ ਮਹਾਰਾਜ ਦੇ ਸਰੂਪਾਂ ਬਾਰੇ, ਉਹਦੇ ਸੰਬੰਧ 'ਚ ਅਸੀਂ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ, ਉਹਦੇ ਸੰਬੰਧ 'ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ ਉਹ ਅਸੀਂ SGPC ਦੇ ਅਹੁਦੇਦਾਰਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮੁਹੱਈਆ ਕਰਾਇਆ ਜਾਵੇ।
ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ।
ਹਾਂਜੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਤੇ ਹੁਣ
ਸਰ, ਇਹ 'ਚ ਕੀ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ। ਬਸ ਇਹੀ ਸਾਡਾ ਮੇਨ ਹੈ। ਨਹੀਂ, ਗੱਲ ਇਹ ਸੀਗੀ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚ ਹੀ, ਕਿਉਂਕਿ ਲਿਖਿਆ ਸੀ ਵੀ ਚੰਡੀਗੜ੍ਹ ਵੀ ਮੁਹੱਈਆ ਕਰਾਇਆ ਜਾਊਗਾ, ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ SGPC ਦਾ ਮੇਨ ਹੈ ਨਾ ਹੈੱਡਕੁਆਟਰ ਅੰਮ੍ਰਿਤਸਰ ਆ, ਇਹ ਮੁਕੱਦਮਾ ਵੀ ਅੰਮ੍ਰਿਤਸਰ ਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ ਸਿੱਟ ਆ ਅਸੀਂ ਵੀ ਅੰਮ੍ਰਿਤਸਰ ਹੀ ਆ ਗਏ। ਸੋ ਅਸੀਂ ਤਾਂ ਇਹੀ ਇਸ ਹਿਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ। ਨਹੀਂ, ਕੋਈ ਟੀਮਾਂ ਨਹੀਂ ਗਈਆਂ ਬੇਸ ਨਹੀਂ। ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਹੀ ਗਏ ਹਾਂ, ਇੱਥੇ ਹੀ ਗਏ ਨੇ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵਾਂਗੇ।
ਠੀਕ ਹੈ ਜੀ।
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜਿਹੜਾ ਸੀਏ ਤੇ ਆਰੋਪ ਲੱਗੇ ਜੀ?
ਹਾਂਜੀ, ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ, ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕੁਐਸਟ ਕਰੀ ਆ, ਠੀਕ ਹੈ ਨਾ, ਉਸ ਅਕੋਰਡਿੰਗਲੀ ਇਹ ਜੋ ਵੀ ਸਾਨੂੰ। ਨਹੀਂ, ਗੱਲ ਇਹ ਸੀਗੀ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚ ਹੀ, ਕਿਉਂਕਿ ਲਿਖਿਆ ਸੀ ਵੀ ਚੰਡੀਗੜ੍ਹ ਵੀ ਮੁਹੱਈਆ ਕਰਾਇਆ ਜਾਊਗਾ, ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ SGPC ਦਾ ਮੇਨ ਹੈ ਨਾ ਹੈੱਡਕੁਆਟਰ ਅੰਮ੍ਰਿਤਸਰ ਆ, ਇਹ ਮੁਕੱਦਮਾ ਵੀ ਅੰਮ੍ਰਿਤਸਰ ਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ ਸਿੱਟ ਆ ਅਸੀਂ ਵੀ ਅੰਮ੍ਰਿਤਸਰ ਹੀ ਆ ਗਏ। ਸੋ ਅਸੀਂ ਤਾਂ ਇਹੀ ਇਸ ਹਿਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ। ਨਹੀਂ, ਕੋਈ ਟੀਮਾਂ ਨਹੀਂ ਗਈਆਂ ਬੇਸ ਨਹੀਂ। ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਹੀ ਗਏ ਹਾਂ, ਇੱਥੇ ਹੀ ਗਏ ਨੇ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵਾਂਗੇ।
ਠੀਕ ਹੈ ਜੀ।
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜਿਹੜਾ ਸੀਏ ਤੇ ਆਰੋਪ ਲੱਗੇ ਜੀ?
ਹਾਂਜੀ, ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ, ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕੁਐਸਟ ਕਰੀ ਆ, ਠੀਕ ਹੈ ਨਾ, ਉਸ ਅਕੋਰਡਿੰਗਲੀ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ ਉਹ ਸਾਰੇ। ਅੱਜ ਅਸੀਂ ਕੋਈ ਜਾਂਚ ਲਈ ਨਹੀਂ ਆਏ। ਅੱਜ ਅਸੀਂ ਬੇਸਿਕਲੀ ਜਿਹੜੀ ਸਾਡੀ ਸਿੱਟ ਬਣੀ ਹੈ ਹਨਾ ਗੁਰੂ ਮਹਾਰਾਜ ਦੇ ਸਰੂਪਾਂ ਬਾਰੇ, ਉਹਦੇ ਸੰਬੰਧ 'ਚ ਅਸੀਂ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ, ਉਹਦੇ ਸੰਬੰਧ 'ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ ਉਹ ਅਸੀਂ SGPC ਦੇ ਅਹੁਦੇਦਾਰਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮੁਹੱਈਆ ਕਰਾਇਆ ਜਾਵੇ।
ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ।
ਹਾਂਜੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਤੇ ਹੁਣ
ਸਰ, ਇਹ 'ਚ ਕੀ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ। ਬਸ ਇਹੀ ਸਾਡਾ ਮੇਨ ਹੈ।